ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਕਿੱਦਾਂ ਜੀ, ਠੀਕ ਠਾਕ ਹੋ ਸਾਰੇ? ਤੇ ਅਸੀਂ ਵੀ ਵਧੀਆ ਜੀ, ਠੀਕ ਠਾਕ ਸਾਰੇ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਫਰੈਂਚ ਫਰਾਈਜ਼। ਉਹਦੇ ਵਾਸਤੇ ਆਪਾਂ ਦੋ ਆਲੂ ਲੈ ਲਏ ਆ। ਆਲੂ ਥੋੜ੍ਹੇ ਵੱਡੇ ਸਾਈਜ਼ ਦੇ ਤੇ ਲੰਬੇ ਜਿਹੇ ਆਲੂ ਲੈ ਲਿਓ, ਕਿਉਂਕਿ ਫਿਰ ਇਹ ਫਰੈਂਚ ਆ ਜਿਹੜੇ ਵਧੀਆ ਪੀਸ ਬਣ ਜਾਂਦੇ ਆ ਇਹਨਾਂ ਦੇ। ਤੇ ਉਹ ਤਾਂ ਵੈਸੇ ਕਟਰ ਜਿਹੇ ਨਾਲ ਕੱਟਦੇ ਹੁੰਦੇ ਆ, ਸੈਂਚਾ ਜਿਹਾ ਹੁੰਦਾ, ਤੇ ਆਪਣੇ ਕੋਲ ਨਹੀਂ ਹੈਗਾ ਤੇ ਆਪਾਂ ਇੱਦਾਂ ਕਰਦ ਨਹੀਂ ਕੱਟ ਲੈਂਦੇ ਹਾਂ। ਤੇ ਐਂ ਵੀ ਜੇ ਤੁਸੀਂ ਕੱਟੋਗੇ ਨਾ ਆਲੂ ਵਧੀਆ ਲੰਬੇ ਜਿਹੇ ਲੈ ਕੇ ਤਾਂ ਵਧੀਆ ਕੱਟੇ ਜਾਂਦੇ ਆ। ਦੇਖੋ ਕਿੰਨੇ ਸੋਹਣੇ ਪੀਸ ਬਣ ਰਹੇ ਆ। ਤੇ ਇਸ ਤਰ੍ਹਾਂ ਤੁਸੀਂ ਕੱਟ ਲਿਓ ਧਿਆਨ ਨਾਲ, ਤੇ ਬਹੁਤ ਹੀ ਵਧੀਆ ਬਣਦੇ ਆ ਜੀ, ਬੱਚੇ ਬਹੁਤ ਪਸੰਦ ਕਰਦੇ ਆ ਤੇ ਬਹੁਤ ਸ਼ੌਕ ਨਾਲ ਖਾਂਦੇ ਆ ਸੌਸ ਲਾ ਕੇ। ਤੇ ਅੱਗੇ ਚੇਤਨ ਕਈ ਵਾਰ ਬਣਵਾ ਲੈਂਦਾ, ਉਹਨੂੰ ਵਧੀਆ ਲੱਗਦੇ। ਹੁਣ ਸਾਡੀ ਦੋਹਤੀ ਆਈ ਵੀ ਸੀ ਨਿੱਕੀ, ਤੇ ਉਹ ਕਹਿੰਦੀ ਮੰਮੀ ਮੈਂ ਵੀ ਖਾਣੇ ਆ। ਮੈਂ ਕਿਹਾ ਚੱਲ ਤੈਨੂੰ ਬਣਾ ਦਿੰਦੇ ਆ। ਤੇ ਕਿਉਂਕਿ ਬੱਚਿਆਂ ਦੇ ਨਾਲ ਹੀ ਚੀਜ਼ ਆ ਜਿਹੜੀ ਕੋਈ ਆਰ ਨਾਲ ਬਣਾਈ ਜਾਂਦੀ ਆ ਨਾ, ਤੇ ਵੱਡਿਆਂ ਨੂੰ ਤਾਂ ਇੱਦਾਂ ਹੁੰਦਾ ਵੀ ਹੁਣ ਚਲੋ ਕਿੱਥੇ ਬਣਾਵਾਂਗੇ। ਵੀਡੀਓ ਤਾਂ ਮੈਨੂੰ ਬਣਾਉਣੀ ਪੈਂਦੀ ਹੈ ਚਲੋ ਥੋੜ੍ਹੀ ਬਹੁਤੀ ਚੀਜ਼ ਦੀ। ਐਂ ਹੁੰਦਾ ਵੀ ਚੇਤਨ ਖਾ ਲੈਂਦਾ ਸ਼ੌਕ ਨਾਲ, ਤੇ ਹੁਣ ਅਸੀਂ ਖਾਂਦੇ ਨਹੀਂ, ਬਹੁਤ ਘੱਟ ਖਾਂਦੇ ਹਾਂ। ਤੇ ਫਿਰ ਐਂ ਹੁੰਦਾ ਵੀ ਖਾਊਗਾ ਕੌਣ, ਚੀਜ਼ ਬਣਾ ਲਈ ਤਾਂ ਹੈ ਨਾ। ਹੁਣ ਕੁੜੀ ਆਈ ਕਰਕੇ ਮੈਂ ਲਗਾਤਾਰ ਹੀ ਕਈ ਦਿਨ ਹੋ ਗਏ ਮੈਨੂੰ ਬਣਾਉਂਦੀ ਨੂੰ ਵੀਡੀਓ। ਤੇ ਇਹ ਆਪਾਂ ਕੱਟ ਲਏ ਸੀ ਪੀਸ, ਤੇ ਉੱਪਰ ਨਾ ਆਪਾਂ ਅਰਾਰੋਟ ਪਾਊਡਰ ਪਾ ਕੇ ਛਿੜਕ ਲਿਆ, ਚੰਗੀ ਤਰ੍ਹਾਂ ਕੋਟ ਕਰ ਲਿਆ ਸੀ ਇਹਨਾਂ ਨੂੰ। ਤੇ ਉੱਪਰ ਲੂਣ ਮਿਰਚ ਮਸਾਲੇ ਬਸ ਸਵਾਦ ਦੇ ਹਿਸਾਬ ਨਾਲ ਤੁਸੀਂ ਪਾ ਲੈਣੇ ਆ, ਆਮ ਜਿਹੜੇ ਲੂਣਦਾਨੀ ਦੇ ਵਿੱਚ ਹੁੰਦੇ ਆ। ਤੇ ਇੱਕ ਚਾਟ ਮਸਾਲਾ ਜ਼ਰੂਰ ਪਾ ਲਿਓ ਥੋੜ੍ਹਾ ਜਿਹਾ। ਤੇ ਅਰਾਰੋਟ ਪਾਊਡਰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਲ ਕੇ ਕੋਟ ਕਰ ਲਿਆ ਸੀਗਾ। ਤੇ ਬਸ ਫਿਰ ਜ਼ਿਆਦਾ ਟਾਈਮ ਰੱਖਿਓ ਨਾ ਤੁਸੀਂ ਫਿਰ, ਕਿਉਂਕਿ ਇਹਨੇ ਪਾਣੀ ਛੱਡ ਦੇਣਾ ਹੈਗਾ। ਤੇ ਫਿਰ ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀਗਾ, ਇਹਦੇ ਵਿੱਚ ਹੁਣ ਆਪਾਂ ਫਰਾਈ ਕਰ ਰਹੇ ਹਾਂ ਇਹਨਾਂ ਨੂੰ। ਤੇ ਤੁਸੀਂ ਵੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਆ ਕਰੋ ਬਿਲਕੁਲ ਵੀ, ਕਿਉਂਕਿ ਤੁਸੀਂ ਸਪੋਰਟ ਨਹੀਂ ਕਰਦੇ। ਸਪੋਰਟ ਕਰੋਗੇ ਤਾਂ ਹੀ ਆਪਾਂ ਵੀਡੀਓ ਪਾਵਾਂਗੇ, ਹੈ ਨਾ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਕਰ ਜਾਇਆ ਕਰੋ, ਕੋਈ ਗੱਲ ਨਹੀਂ, ਪਰ ਕਰਕੇ ਜ਼ਰੂਰ ਜਾਇਆ ਕਰੋ ਜੀ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਤੇ ਨਹੀਂ ਤੁਸੀਂ ਦੱਸ ਵੀ ਸਕਦੇ ਹੋ ਵੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ ਨਾ। ਨਹੀਂ ਵਧੀਆ ਲੱਗਦੀ ਤੁਸੀਂ ਕਮੈਂਟ ਵੀ ਛੋਟਾ ਜਿਹਾ ਛੱਡ ਦਿਆ ਕਰੋ। ਤੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਾਂ ਜ਼ਰੂਰ ਬਣਾ ਕੇ ਪਾਵਾਂਗੇ। ਤੇ ਇਹ ਆਪਣੀ ਰਿਕੁਐਸਟ ਹੈ ਜੀ। ਤੇ ਵੀਡੀਓ ਨੂੰ ਲਾਇਕ ਜ਼ਰੂਰ ਕਰ ਜਾਇਆ ਕਰੋ, ਤੁਸੀਂ ਭੁੱਲ ਨਾ ਜਾਇਆ ਕਰੋ। ਵੀਡੀਓ ਦੇਖ ਕੇ ਬਸ ਮਾੜਾ ਜਿਹਾ ਹੱਥ ਹੀ ਮਾਰਨਾ ਹੁੰਦਾ ਨਾ, ਉੱਤੇ ਕਿਹੜਾ ਕੋਈ ਟਾਈਮ ਲੱਗਦਾ। ਤੇ ਇੰਨੇ ਨਾਲ ਜਿਹੜਾ ਵੀਡੀਓ ਬਣਾਉਂਦਾ ਬੰਦਾ, ਪਾਉਂਦਾ ਹੈ ਨਾ, ਉਹਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਜਾਂਦੀ ਹੈ। ਤੇ ਇੰਨਾ ਕੁ ਕਰਨ ਨਾਲ ਆਪਾਂ ਨੂੰ ਜੇ ਕਿਸੇ ਦਾ ਫਾਇਦਾ ਹੁੰਦਾ ਤਾਂ ਹੈ ਨਾ, ਕੋਈ ਇੱਦੂ ਵੱਡਾ ਕੋਈ ਪੁੰਨ ਵੀ ਨਹੀਂ ਹੋ ਸਕਦਾ ਹੈ ਨਾ। ਅਤੇ ਮੈਂ ਹੁਣ ਵੀਡੀਓ ਦੇਖਦੀ ਹੁੰਦੀ ਹਾਂ, ਮੈਂ ਨਾ ਕੰਮ ਕਰਦੀ ਵੀ ਵੀਡੀਓ, ਜਿਹੜੇ ਨਵੇਂ ਚੈਨਲ ਹੁੰਦੇ ਆ ਨਾ, ਚਲੋ ਪੁਰਾਣਿਆਂ ਨੂੰ ਵੀ ਆਪਾਂ ਦੇਖੀਦਾ, ਪਰ ਉਹ ਚਲ ਚੱਲੇ ਵੇ ਹੁੰਦੇ ਆ ਨਾ, ਉਹਨਾਂ ਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਗੀ। ਅਤੇ ਜਿਹੜੇ ਹੁਣ ਨਵੇਂ ਹੁੰਦੇ ਆ, ਚਲਾਉਣੇ ਹੁੰਦੇ ਆ ਨਾ ਲੋਕਾਂ ਨੇ, ਅਤੇ ਮੈਂ ਵੀਡੀਓ ਲਾ ਕੇ ਛੱਡ ਦਿੰਦੀ ਹੁੰਦੀ ਹਾਂ ਅਤੇ ਤੁਰੀ ਫਿਰਦੀ ਅਤੇ ਆਪੇ ਚੱਲੀ ਜਾਂਦੀ ਆ ਵੀਡੀਓ। ਚਲੋ ਆਪਾਂ ਨਹੀਂ ਦੇਖਣੀ, ਆਪਣੇ ਕੋਲ ਨਹੀਂ ਟਾਈਮ ਹੈਗਾ ਹੈ ਨਾ, ਅਤੇ ਵੀਡੀਓ ਨੂੰ ਲਾ ਕੇ ਛੱਡ ਦਿਉ ਅਤੇ ਅਗਲੇ ਦਾ ਫਾਇਦਾ ਜ਼ਰੂਰ ਹੋ ਜਾਣਾ ਜਦੋਂ ਆਪਾਂ ਵੀਡੀਓ ਲਾ ਕੇ ਛੱਡਤੀ। ਅਤੇ ਵੀਡੀਓ ਚਲੋ ਜਿਹੜੇ ਵਧੀਆ ਪਾਉਂਦੇ ਆ ਨਾ, ਉਹਨਾਂ ਨੂੰ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ। ਅਤੇ ਵਿੱਚ ਚਲੋ ਮਾੜੀਆਂ ਵੀ ਪਾਈ ਜਾਂਦੇ ਆ ਨਾ ਵੀਡੀਓ, ਅਤੇ ਉਹਨਾਂ ਨੂੰ ਆਪਾਂ ਵੀ ਕਮੈਂਟ ਕਰ ਦਿੰਦੇ ਹੁੰਦੇ ਹਾਂ ਵੀ ਇੱਦਾਂ ਦੀਆਂ ਵੀਡੀਓ ਨਾ ਪਾਇਆ ਕਰੋ ਅਤੇ ਵਧੀਆ ਵੀਡੀਓ ਪਾਇਆ ਕਰੋ, ਜਿਹੜੇ ਕੋਈ ਸਮਾਜ ਦੇ ਵਿੱਚ ਹੈ ਨਾ ਮੈਸੇਜ ਮਾੜਾ ਨਾ ਜਾਵੇ, ਇੱਦਾਂ ਦੀਆਂ ਵੀਡੀਓ ਪਾਇਆ ਕਰੋ ਚੰਗੀਆਂ ਚੰਗੀਆਂ। ਅਤੇ ਕਿਉਂਕਿ ਸਮਾਜ ਤਾਂ ਅੱਗੇ ਬਹੁਤ ਗੰਧਲਾ ਹੋਇਆ ਪਿਆ ਹੈ ਨਾ, ਮਾੜਾ ਹੋਈ ਜਾਂਦਾ ਕਦੇ ਕੁਛ ਕਦੇ ਕੁਛ, ਅਤੇ ਉੱਪਰੋਂ ਆਪਾਂ ਹੁਣ ਵੀਡੀਓ ਵੀ ਇੱਦਾਂ ਦੀਆਂ ਪਾਈ ਜਾਵਾਂਗੇ ਤਾਂ ਜਿਹੜੇ ਆਉਣ ਵਾਲੀ ਪੀੜ੍ਹੀ ਆ ਉਹਨਾਂ 'ਤੇ ਕੀ ਅਸਰ ਪਊਗਾ ਹੈ ਨਾ। ਅਤੇ ਜੇ ਹੁਣ ਚਲੋ ਚੰਗੀਆਂ ਕੋਈ ਵੀਡੀਓ ਪਾਵਾਂਗੇ ਆਪਾਂ ਤਾਂ ਵੇਖਣ ਵਾਲੇ ਬੰਦੇ ਨੂੰ ਕੋਈ ਚੰਗਾ ਲੱਗੂਗਾ ਹੈ ਨਾ ਮੂਹਰੋਂ। ਅਤੇ ਆਪਾਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਜਿਹੜੀ ਵਧੀਆ ਵੀਡੀਓ ਚੰਗੀ ਹੁੰਦੀ ਹੈ, ਦੇਖਣ ਲਾਇਕ ਹੁੰਦੀ ਹੈ। ਅਤੇ ਜਿਹੜੀ ਨਹੀਂ ਦੇਖਣ ਲਾਇਕ ਹੁੰਦੀ ਉਹਨੂੰ ਤੁਸੀਂ ਨਾ ਹੀ ਦੇਖਿਆ ਕਰੋ, ਫਿਰ ਅਗਲਾ ਆਪੇ ਪਾਉਣੋਂ ਹਟ ਜੂਗਾ ਹੈ ਨਾ, ਜਿਹੜਾ ਕੋਈ ਵਧੀਆ ਵੀਡੀਓ ਨਹੀਂ ਪਾਉਂਦਾ ਗਾ। ਅਤੇ ਜ਼ਿਆਦਾਤਰ ਹੁਣ ਭੈਣਾਂ 'ਚ, ਪਿੰਡਾਂ 'ਚ ਭੈਣਾਂ ਪਾਈ ਜਾਂਦੀਆਂ ਨੇ ਹੈ ਨਾ ਇੱਦਾਂ ਦੀਆਂ ਵੀਡੀਓ ਰੈਸਪੀਆਂ ਬਣਾ ਬਣਾ, ਉਹ ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ ਜੀ, ਜ਼ਰੂਰ ਦੇਖਿਆ ਕਰੋ। ਜੇ ਤੁਸੀਂ ਨਹੀਂ ਵੀ ਦੇਖ ਸਕਦੇ ਤਾਂ ਲਾ ਕੇ ਵੀਡੀਓ ਜ਼ਰੂਰ ਛੱਡਿਆ ਕਰੋ, ਕਿਉਂਕਿ ਅਗਲੇ ਦਾ ਫਾਇਦਾ ਹੋ ਸਕੇ। ਅਤੇ ਲਓ ਜੀ, ਆਪਣੇ ਫਰੈਂਚ ਆ ਜਿਹੜੇ ਸਾਰੇ ਫਰਾਈ ਹੋ ਗਏ ਆ। ਅਤੇ ਹੁਣ ਆਪਾਂ ਇੱਧਰ ਛੋਟਾ ਜਿਹਾ ਕੋਨ ਜਿਹਾ ਬਣਾਉਂਦੇ ਹਾਂ ਅਤੇ ਇੱਧਰ ਨਿੱਕੀ ਨੂੰ ਖਵਾਵਾਂਗੇ, ਦੱਸੂਗੀ ਕਿੱਦਾਂ ਬਣਿਆ। ਅਤੇ ਤੁਸੀਂ ਵੀ ਦੇਖ ਲਿਓ ਵਧੀਆ ਬਣਿਆ ਕਿ ਕਿਵੇਂ ਬਣਿਆ, ਉਹਨੂੰ ਆਪਾਂ ਪੁੱਛਦੇ ਹਾਂ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਾਂ ਦੁਬਾਰਾ ਫੇਰ ਬੇਨਤੀ ਕਰਤੀ ਆ। ਅਤੇ ਲਓ ਜੀ, ਆਪਾਂ ਕੋਨ ਦੇ ਵਿੱਚ ਪਾ ਲਿਆ, ਬਹੁਤ ਹੀ ਵਧੀਆ ਬਣਿਆ, ਦੇਖਣ 'ਚ ਵੀ ਬਹੁਤ ਵਧੀਆ ਲੱਗ ਰਿਹਾ ਅਤੇ ਟੇਸਟੀ ਵੀ ਬਹੁਤ ਬਣਿਆ। ਸੋਹਣੀ ਹੁੰਦੀ ਵੀਡੀਓ। ਲੈ ਹੁਣ ਖਾ ਕੇ ਦੱਸੀ ਕਿਵੇਂ ਬਣਿਆ।
ਬਾਹਲੀ ਟੇਸਟੀ ਹੈ।
ਬਾਹਲੇ ਟੇਸਟੀ ਹੈ? ਸੱਚੀ ਟੇਸਟੀ ਹੈ ਕਿ ਊਈਂ ਕਹੀ ਜਾਂਦੀ ਹੈ?
ਸੱਚੀ।
ਸੱਚੀ ਹੈ?
ਹਮ, ਬਹੁਤ ਜ਼ਿਆਦਾ।
ਕਿੰਨੇ ਕੁ ਪਸੰਦ ਆਏ? ਬਹੁਤ ਜ਼ਿਆਦਾ ਪਸੰਦ ਹੈ। ਚਲੋ ਠੀਕ ਹੈ, ਫਿਰ ਬਾਏ ਕਰਦੇ ਸਾਰਿਆਂ ਨੂੰ।